ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਅੱਜ ਦੇ ਮੌਸਮ ਦੀ ਯਾਨੀ ਕਿ ਦੋ ਤੇ ਤਿੰਨ ਤਰੀਕ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਕਿ ਕਦੋਂ ਤੱਕ ਜਿਹੜਾ ਨਵਾਂ ਪੱਛਮੀ ਸਿਸਟਮ ਹੈ ਉਹ ਆ ਰਿਹਾ ਹੈ ਤੇ ਕਦੋਂ ਤੱਕ ਪੰਜਾਬ ਦੇ ਵਿੱਚ ਮੀਂਹ ਦੀਆਂ ਦੁਬਾਰਾ ਕਾਰਵਾਈਆਂ ਹੋਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਹੜੇ ਦੋਸਤ ਮਿੱਤਰ YouTube channel Mosam Punjab T V ਤੇ ਪਹਿਲੀ ਵਾਰੀ ਜੁੜਨਗੇ, ਉਹ Mosam Punjab T V YouTube channel ਨੂੰ ਸਬਸਕ੍ਰਾਈਬ ਕਰ ਲਿਓ ਅਤੇ ਆਪਣੇ Instagram page ਨੂੰ ਫੋਲੋ ਕਰ ਲਿਓ। Mosam Punjab T V ਨਾਂ ਦਾ ਆਪਣਾ ਫੇਸ Instagram ਹੈ ਜਿਹੜਾ, ਉਹਨੂੰ ਵੱਧ ਤੋਂ ਵੱਧ ਫੋਲੋ ਜ਼ਰੂਰ ਕਰਿਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਲਾਈਵ ਜਿਹੜੀ ਰਡਾਰ ਜੋ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ, ਉਸ ਦੀ ਤਸਵੀਰ ਦੇਖ ਪਾ ਰਹੇ ਹਾਂ ਕਿ ਜਿਹੜਾ ਪੂਰਾ ਉੱਤਰੀ ਭਾਰਤ ਦਾ ਮੈਦਾਨੀ ਖੇਤਰ ਹੈ, ਪੂਰਾ ਖੁਸ਼ਕ ਤੇ ਸਾਫ਼ ਦਿਖਾਈ ਦੇ ਰਿਹਾ। ਤੁਸੀਂ ਲਾਈਵ ਸੈਟਲਾਈਟ ਦੇਖ ਸਕਦੇ ਹੋ, ਪੰਜਾਬ ਵੀ ਪੂਰਾ ਕਲੀਅਰ ਹੈ, ਉਸ ਤੋਂ ਬਾਅਦ ਲਹਿੰਦਾ ਪੰਜਾਬ ਕਲੀਅਰ ਹੈ ਤੇ ਜੰਮੂ ਕਸ਼ਮੀਰ ਦਾ ਅੱਧਾ ਹਿੱਸਾ ਕਲੀਅਰ ਹੈ, ਹਿਮਾਚਲ ਦਾ ਵੀ ਇੱਧਰੋਂ ਅੱਧਾ ਕਲੀਅਰ ਹੈ, ਦਿੱਲੀ ਕਲੀਅਰ ਹੈ ਤੇ ਹਰਿਆਣਾ ਕਲੀਅਰ ਹੈ ਤੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਰਾਜਸਥਾਨ ਵੀ ਕਲੀਅਰ ਹੈ, ਐਮ ਪੀ ਯੂ ਪੀ ਦੇ ਵੀ ਖੇਤਰ ਨੇ ਜਿਹੜੇ ਉਹ ਕਲੀਅਰ ਨੇ। ਤੁਸੀਂ ਦੇਖ ਪਾ ਰਹੇ ਹੋਵੋਗੇ ਜਿੱਥੇ ਜਿੱਥੇ ਅਸੀਂ ਟਿੱਕਾ ਜਿਹੜੀਆਂ ਨਿਸ਼ਾਨੀਆਂ ਲਗਾਈਆਂ ਨੇ, ਉਹ ਇਲਾਕੇ ਪੂਰੇ ਉੱਤਰੀ ਭਾਰਤ ਦੇ ਜਿਹੜੇ ਮੈਦਾਨੀ ਖੇਤਰ ਨੇ, ਇਹਨਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਬਣਿਆ ਹੋਇਆ ਹੈ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਦੇ ਵਿੱਚ ਹਜੇ ਤੱਕ ਕੋਈ ਵੀ ਵੱਡੀ ਤਬਦੀਲੀ ਨਹੀਂ ਹੈਗੀ ਪੰਜ ਛੇ ਤਰੀਕ ਤੱਕ। ਉਸ ਤੋਂ ਬਾਅਦ ਕੋਈ ਵੀ ਵੱਡੀ ਅਪਡੇਟ ਆਊਗੀ, ਉਹ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਜਿਹੜੀ ਸਾਂਝੀ ਕਰਦੇ ਰਹਾਂਗੇ। ਜਿਹੜੇ ਤਾਪਮਾਨ ਨੇ, ਉਹ ਦਿਨ ਦੇ ਤਾਪਮਾਨ ਆਪਾਂ ਨੂੰ ਪੈਂਤੀ ਤੋਂ ਛੱਤੀ ਡਿਗਰੀ ਦੇ ਆਸ-ਪਾਸ ਦਰਜ ਕੀਤੇ ਜਾਣਗੇ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਪਿਛਲੇ ਦਿਨਾਂ ਦੇ ਵਿੱਚੋਂ ਦੱਸਦੇ ਆ ਰਹੇ ਹਾਂ ਕਿ ਦਸ ਤਰੀਕ ਤੱਕ ਜਿਹੜਾ ਇਹ ਮੌਸਮ ਹੈ ਇਸੇ ਤਰ੍ਹਾਂ ਹੁਮਸ ਭਰੀ ਗਰਮੀ ਵਾਲਾ, ਚਿਪਚਿਪਾਹਟ ਵਾਲੀ ਗਰਮੀ ਵਾਲਾ ਬਣਿਆ ਰਹੂਗਾ, ਪਰੰਤੂ ਥੋੜ੍ਹੀ ਜਿਹੀ ਸਵੇਰੇ ਸ਼ਾਮ ਜਿਹੜੀ ਨਰਮਾਈ ਆਪਾਂ ਨੂੰ ਮੌਸਮ ਦੇ ਵਿੱਚ ਦੇਖਣ ਨੂੰ ਮਿਲੂ। ਜਿਵੇਂ ਕਿ ਅੱਜ ਤੁਸੀਂ ਦੇਖਿਆ ਹੋਊਗਾ ਕਈ ਇਲਾਕਿਆਂ ਦੇ ਵਿੱਚ ਜਿਹੜੀ ਧੁੰਦਨੁਮਾ ਮਾਹੌਲ ਬਣਿਆ ਹੋਇਆ ਸੀ, ਜਿਵੇਂ ਤੁਹਾਨੂੰ ਅਸੀਂ ਇੱਕ ਤਸਵੀਰ ਵੀ ਬਣਾ ਕੇ ਜਿਹੜੀ ਸਾਂਝੀ ਕੀਤੀ ਸੀ ਤੇ ਉਸ ਦੇ ਵਿੱਚ ਅਸੀਂ ਧੁੰਦ ਜਿਹੜੀ ਉਹ ਦਿਖਾਈ ਹੈ ਤੁਹਾਨੂੰ ਕਈ ਇਲਾਕਿਆਂ ਦੇ ਵਿੱਚ। ਜਿਹੜਾ ਇਹ ਧੁੰਦ ਜਿਹੜੀ ਦੋਸਤੋ ਨਵੀਂ ਆ ਇਕੱਠੀ ਹੋਈ ਪੰਜਾਬ ਦੇ ਵਿੱਚ, ਕਿਉਂਕਿ ਸਵੇਰੇ ਤਾਪਮਾਨ ਘਟਣ ਦੇ ਕਾਰਨ ਇਹ ਨੀਚਲੇ ਇਲਾਕਿਆਂ ਦੇ ਵਿੱਚ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਉਂ-ਜਿਉਂ ਤਾਪਮਾਨ ਵਧੂਗਾ ਤਾਂ ਇਹ ਭਾਫ ਦੇ ਰੂਪ ਦੇ ਵਿੱਚ ਉੱਪਰ ਨੂੰ ਉੱਠੂਗੀ ਤੇ ਉੱਪਰ ਜਾ ਕੇ ਅਸਮਾਨ ਦੇ ਵਿੱਚ ਇਹ ਬੱਦਲ ਬਣਾਊਗੀ, ਜਿਹੜੇ ਕਿ ਕਿਸੇ ਵੱਡੀ ਅਪਡੇਟ ਤੋਂ ਬਿਨਾਂ ਇਹ ਬੱਦਲ ਨੇ ਜਿਹੜੇ ਇਹ ਬਣ ਜਾਂਦੇ ਨੇ ਦੁਪਹਿਰ ਤੋਂ ਬਾਅਦ ਕਿਸੇ ਇੱਕਾ ਦੁੱਕਾ ਖੇਤਰ ਦੇ ਵਿੱਚ ਜਾਂ ਕਿਸੇ ਖਾਸ ਖੇਤਰ ਦੇ ਵਿੱਚ ਇਹ ਮੀਂਹ ਦੀਆਂ ਕਾਰਵਾਈਆਂ ਨੇ ਟੁੱਟਵੇਂ ਰੂਪ ਦੇ ਵਿੱਚ ਕਰ ਜਾਂਦੇ ਨੇ, ਪਰੰਤੂ ਕੋਈ ਜ਼ਿਆਦਾ ਭਾਰੀ ਮੀਂਹ ਦੀ ਜਾਂ ਲਗਾਤਾਰ ਮੀਂਹ ਦੀ ਸੰਭਾਵਨਾ ਇਸ ਸਿਸਟਮ ਦੇ ਨਾਲ ਨਹੀਂ ਹੁੰਦੀ।
ਜਿਹੜਾ ਮੌਸਮ ਅੱਜ ਦੋ ਤਰੀਕ ਨੂੰ ਵੀ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਹੂਗਾ। ਤਿੰਨ ਤਰੀਕ ਨੂੰ ਵੀ ਮੌਸਮ ਇਸੇ ਤਰ੍ਹਾਂ ਦਾ ਖੁਸ਼ਕ ਤੇ ਸਾਫ਼ ਰਹੂਗਾ। ਬਾਕੀ ਆਉਣ ਵਾਲੇ ਦਿਨਾਂ ਵਿੱਚ ਕੀ ਅਪਡੇਟ ਆਊਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਬਾਕੀ ਦੋਸਤੋ, ਜਿਹੜਾ ਕਿ ਹਵਾਵਾਂ ਨੇ ਉਹ ਵੀ ਰਲਵੀਆਂ ਮਿਲਵੀਆਂ ਜਿਹੜੀਆਂ ਹਵਾਵਾਂ ਨੇ ਅੱਜ ਦਿਨ ਵੇਲੇ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਉਹਨਾਂ ਦਾ ਕਾਰਨ ਇਹੀ ਨੇ ਕਿ ਕਈ ਕੁਝ ਵਾਰੀ ਹਵਾਵਾਂ ਦੱਖਣ ਪੂਰਬੀ ਆਉਣਗੀਆਂ, ਕਈ ਇਲਾਕਿਆਂ ਦੇ ਵਿੱਚ ਦੱਖਣ ਪੱਛਮੀ, ਕਈ ਦੇ ਵਿੱਚ ਉੱਤਰ ਪੱਛਮੀ ਤੇ ਕਈ ਦੇ ਵਿੱਚ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀਆਂ ਹਵਾਵਾਂ ਆਪਾਂ ਨੂੰ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ, ਕਿਉਂਕਿ ਹਵਾਵਾਂ ਦਾ ਰਲਵਾਂ ਮਿਲਵਾਂ ਜਿਹੜਾ ਅੱਜ ਦਾ ਦਿਨ ਆ ਉਹ ਰਹੂਗਾ। ਜ਼ਿਆਦਾ ਤੇਜ਼ ਨਹੀਂ ਹੋਣਗੀਆਂ, ਨਾ ਮਾਤਰ ਗਤੀ ਦੇ ਵਿੱਚ ਜਿਹੜੀਆਂ ਧੀਮੀ ਗਤੀ ਦੇ ਵਿੱਚ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਉਸ ਤੋਂ ਬਾਅਦ ਜਿਹੜੀ ਵੀ ਅਪਡੇਟ ਰਾਤ ਦੇ ਸਮੇਂ ਦੀ ਆਊਗੀ, ਉਹ ਰਾਤ ਦੇ ਸਮੇਂ ਦੀ ਅਪਡੇਟ ਸਾਂਝੀ ਕਰਾਂਗੇ। ਦੁਪਹਿਰ ਤੋਂ ਬਾਅਦ ਕਿਤੇ ਵੀ ਬੱਦਲਵਾਈ ਬਣਦੀ ਆ, ਉਹ ਵੀ ਸਾਂਝੀ ਕਰਾਂਗੇ। ਜੇਕਰ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਦੀ ਗੱਲ ਕਰੀਏ ਤਾਂ ਜਿਹੜਾ ਪੱਛਮੀ ਸਿਸਟਮ ਆ ਬੰਗਾਲ ਦੀ ਖਾੜੀ ਦੇ ਵਿੱਚ ਉੱਠ ਰਿਹਾ, ਉਹ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਪਹਿਲਾਂ ਵੀ ਇਸੇ ਸਿਸਟਮ ਦੇ ਆਧਾਰ ਤੇ ਤੁਹਾਡੇ ਨਾਲ ਜਿਹੜੀ ਅਪਡੇਟ ਦਿੱਤੀ ਸੀ। ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋਈਆਂ ਸੀ, ਉਹ ਇਸ ਸਿਸਟਮ ਦੇ ਆਧਾਰ ਦੇ ਉੱਤੇ, ਜਿਹੜਾ ਕਿ ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ ਸਾਈਡ ਦੇ ਉੱਤੇ ਚਿੱਟੇ ਰੰਗ ਦਾ, ਜਿਹੜਾ ਕਿ ਬੰਗਾਲ ਦੀ ਖਾੜੀ ਦੇ ਵਿੱਚੋਂ ਇਹ ਸਿਸਟਮ ਉੱਠਿਆ, ਇਹ ਇਸ ਤਰ੍ਹਾਂ ਜਿਹੜਾ ਮੂਵ ਕਰ ਰਿਹਾ, ਇਸ ਤਰ੍ਹਾਂ ਮੂਵ ਕਰ ਰਿਹਾ। ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਸ ਤਰ੍ਹਾਂ ਯੂਪੀ, ਐਮਪੀ ਤੇ ਰਾਜਸਥਾਨ ਜਾਂ ਹਰਿਆਣਾ, ਦਿੱਲੀ ਇਸ ਇਲਾਕਿਆਂ ਵੱਲ ਨੂੰ ਇਹ ਕਵਰ ਕਰੂਗਾ। ਤੇ ਇਸ ਦੇ ਨਾਲ ਕੋਈ ਕਿੰਨਾ ਕੁ ਪ੍ਰਭਾਵ ਪੰਜਾਬ ਦੇ ਉੱਤੇ ਹੋਊਗਾ, ਉਹ ਵੀ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਿਆ ਕਰਾਂਗੇ। ਪਰੰਤੂ ਹਜੇ ਤੱਕ ਜੋ ਅਪਡੇਟ ਹੈ, ਇਸ ਦਾ ਪ੍ਰਭਾਵ ਬੰਗਾਲ ਦੇ ਖੇਤਰਾਂ ਦੇ ਵਿੱਚ, ਬਿਹਾਰ ਤੇ ਨਾਲ ਬਿਹਾਰ ਦੇ ਨਾਲ ਲੱਗਦੇ ਇਲਾਕਿਆਂ ਵਿੱਚ, ਕਿਉਂਕਿ ਇਸ ਸਮੇਂ ਰਾਂਚੀ ਦੇ ਵਿੱਚ ਵੀ ਜਿਹੜੀਆਂ ਕੁਝ ਖੇਤਰਾਂ ਦੇ ਵਿੱਚ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਅਸੀਂ ਜਿਹੜੇ ਪਹਿਲਾ ਸਿਸਟਮ ਆਏ ਸੀ ਉਹਨਾਂ ਦੇ ਵਿੱਚ ਵੀ ਇਹੀ ਰਾਂਚੀ ਦੇ ਨੇੜੇ ਤੇੜੇ ਹੀ ਇਹ ਸਿਸਟਮ ਦਿਖਾਉਂਦੇ ਸੀ। ਤੇ ਇਹ ਬਿਹਾਰ ਦੇ ਨੇੜੇ ਤੇੜੇ ਤੇ ਬੰਗਾਲ ਦੇ ਖੇ ਨੇੜੇ ਤੇੜੇ ਜਿਹੜੇ ਖੇਤਰ ਨੇ, ਇਹਨਾਂ ਨੂੰ, ਝਾਰਖੰਡ ਅਜਿਹੇ ਖੇਤਰਾਂ ਨੂੰ ਪ੍ਰਭਾਵਿਤ ਕਰੂ। ਇੱਥੇ ਮੀਂਹ ਦੀਆਂ ਕਾਰਵਾਈਆਂ ਚੰਗੀਆਂ ਤੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਹੜ੍ਹਾਂ ਵਰਗੇ ਹਾਲਾਤ ਵੀ ਥੋੜ੍ਹੇ ਜਿਹੇ ਬਣੇ ਹੋਏ ਨੇ ਜਿਹੜੇ ਬਿਹਾਰ ਦੇ ਨੇ, ਕੋਈ ਜ਼ਿਆਦਾ ਨਹੀਂ ਹੈਗੇ। ਕੁਝ ਕੁ ਖੇਤਰਾਂ ਦੇ ਵਿੱਚ ਜਿਹੜੇ ਪਾਣੀ ਭਰਨ ਦੀ ਜਿਹੜੀਆਂ ਸੰਭਾਵਨਾਵਾਂ, ਜੋ ਖਬਰਾਂ ਸਾਨੂੰ ਪ੍ਰਾਪਤ ਹੋਈਆਂ ਨੇ, ਉਸ ਦੇ ਮੁਤਾਬਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਬਾਕੀ ਦੋਸਤੋ, ਇਹ ਸਿਸਟਮ ਅੱਗੇ ਵੱਲ ਨੂੰ ਜਦੋਂ ਵੀ ਮੂਵ ਕਰਦਾ ਇਸ ਤਰ੍ਹਾਂ, ਹਰ ਰੋਜ਼ ਦੀ ਤਰ੍ਹਾਂ ਇਹ ਇਸ ਤਰ੍ਹਾਂ ਮੂਵ ਕਰਦਾ, ਤਾਂ ਇਸ ਦੇ ਨਾਲ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਕੋਈ ਜ਼ਿਆਦਾ ਪ੍ਰਭਾਵ ਦਾ ਚਾਂਸ ਨਹੀਂ ਬਣ ਰਹੇ, ਹਲਕੇ ਫੁਲਕੇ ਹੀ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਕਿ ਜੇਕਰ ਇਹ ਸਿਸਟਮ ਸਟਰੋਂਗ ਹੁੰਦਾ ਤਾਂ ਜ਼ਰੂਰ ਅਸੀਂ ਤੁਹਾਡੇ ਨਾਲ ਜਿਹੜੀ ਇਹਦੀ ਅਪਡੇਟ ਹੈ, ਹਰ ਰੋਜ਼ ਦੀ ਤਰ੍ਹਾਂ ਅਪਡੇਟ ਹੈ ਜਿਹੜੀ ਉਹ ਸਾਂਝੀ ਕਰਦੇ ਰਿਹਾ ਕਰਾਂਗੇ। ਪਰੰਤੂ ਫਿਲਹਾਲ ਮੌਸਮ ਜਿਹੜਾ ਠੀਕ ਠਾਕ ਦੋ ਤਿੰਨ ਦਿਨ ਇਸੇ ਤਰ੍ਹਾਂ ਸਾਫ਼ ਤੇ ਖੁਸ਼ਕ ਬਣਿਆ ਰਹੂ। ਹਵਾਵਾਂ ਦੀ ਗਤੀ ਜਿਹੜੀ ਉਹ ਨਾਰਮਲ ਰਹੂਗੀ ਤੇ ਰਲਵਾਂ ਮਿਲਵਾਂ ਜਿਹੜਾ ਮੌਸਮ ਆ ਉਹ ਆਪਾਂ ਨੂੰ ਦੇਖਣ ਨੂੰ ਮਿਲੂਗਾ। ਤੇ ਕੋਈ ਵੀ ਵੱਡੀ ਅਪਡੇਟ ਆਉਂਦੀ ਆ, ਉਹ ਤੁਹਾਡੇ ਨਾਲ ਅਸੀਂ ਦੁਪਹਿਰ ਤੋਂ ਬਾਅਦ ਜਾਂ ਰਾਤ ਦੀ ਵੀਡੀਓ ਦੇ ਵਿੱਚ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।